ਚੰਡੀਗੜ੍ਹ ਤੋਂ ਪਟਨਾ ਲਈ ਅੱਜ Special Train ਚਲਾਈ ਗਈ ਹੈ। ਇਸ ਟ੍ਰੇਨ ਨੂੰ ਅੱਜ ਸਵੇਰੇ ਸੱਤ ਵਜੇ ਸਾਂਸਦ ਕਿਰਨ ਖੇਰ ਨੇ ਹਰੀ ਝੰਡੀ ਵਿਖਾ ਕੇ ਰਵਾਨਾ ਕੀਤਾ। ਮਾਤਾ ਤ੍ਰਿਪਤਾ ਜੀ ਚੈਰੀਟੇਬਲ ਟਰਸਟ ਵੱਲੋਂ ਇੱਕ ਖਾਸ ਟ੍ਰੇਨ ਬੁੱਕ ਕਰਵਾਈ ਗਈ ਹੈ। ਟ੍ਰੇਨ ਦੇ ਵਿੱਚ ਹੀ ਲੰਗਰ ਦੀ ਵਿਵਸਥਾ ਕੀਤੀ ਗਈ ਹੈ। ਇਹ ਟ੍ਰੇਨ ਚੰਡੀਗੜ੍ਹ ਤੋਂ ਦਿੱਲੀ, ਸਫਦਰਗੰਜ, ਆਗਰਾ ਕੈਂਟ, ਕਾਨਪੁਰ ਅਤੇ ਮੁਗਲਸਰਾਏ ਹੁੰਦੇ ਹੋਏ ਪਟਨਾ ਸਾਹਿਬ ਪਹੁੰਚੇਗੀ। ਟ੍ਰੇਨ ਲਈ ਸਤਾਰਾਂ ਸੌ ਯਾਤਰੀਆਂ ਨੇ ਬੁਕਿੰਗ ਕਰਵਾਈ ਹੈ। ਹਰ ਯਾਤਰੀ ਤੋਂ ਬਾਈ ਸੌ ਰੁਪਏ ਕਿਰਾਇਆ ਵਸੂਲਿਆ ਗਿਆ ਹੈ। ਯਾਤਰੀਆਂ ਦੇ ਰੁਕਣ ਲਈ ਗੁਰਦੁਆਰੇ ਵਿੱਚ ਹੀ ਪ੍ਰਬੰਧ ਕੀਤੇ ਗਏ ਨੇ। ਜਾਣਕਾਰੀ ਮੁਤਾਬਕ ਛਿਆਲੀ ਲੱਖ ਰੁਪਏ 'ਚ ਟ੍ਰੇਨ ਬੁੱਕ ਕਰਵਾਈ ਗਈ ਹੈ, ਜਿਸ 'ਚ ਛੇ ਲੱਖ ਰੁਪਏ ਦੀ ਰਿਫੰਡੇਬਲ ਸਿਕਿਉਰਿਟੀ ਸ਼ਾਮਲ ਹੈ। ਗੱਡੀ ਵਿੱਚ ਉੱਨੀ ਸਲੀਪਰ, ਦੋ ਥਰਡ ਏਸੀ ਕੋਚ ਜਦਕਿ ਇੱਕ ਪੈਂਟਰੀ ਕੋਚ ਹੈ। ਅਠਾਰਾਂ ਅਗਸਤ ਨੂੰ ਇਹ ਟ੍ਰੇਨ ਵਾਪਸ ਪਰਤੇਗੀ।
ਅੱਜ ਚੰਡੀਗੜ੍ਹ ਤੋਂ ਪਟਨਾ ਸਾਹਿਬ ਲਈ ਵਿਸ਼ੇਸ਼ ਟ੍ਰੇਨ ਜਾ ਰਹੀ ਹੈ। ਕਾਫੀ ਸਾਧ ਸੰਗਤ ਅੱਜ ਇੱਥੇ ਸਵੇਰੇ ਪੁੱਜੀ ਹੋਈ ਹੈ। ਚੰਡੀਗੜ੍ਹ ਸਟੇਸ਼ਨ ਤੋਂ ਕਾਫੀ ਸਾਧ ਸੰਗਤ ਇੱਥੋਂ ਦੀ ਰਵਾਨਾ ਹੋ ਰਹੀ ਹੈ। ਇਹਨਾਂ ਨਾਲ ਗੱਲ ਕਰਦੇ ਕਿ ਕਈ ਬੱਚੇ, ਬਜ਼ੁਰਗ, ਹਰ ਆਯੂ ਵਰਗ ਜਿਹੜਾ ਇੱਥੇ ਪੁੱਜਿਆ ਹੋਇਆ ਹੈ। ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਅੱਜ ਸਾਰੀ ਸਾਧ ਸੰਗਤ ਇਕੱਠੀ ਜਾ ਰਹੀ ਹੈ?
ਬਹੁਤ ਅੱਛਾ ਲੱਗ ਰਿਹਾ ਜੀ, ਮਜ਼ਾ ਬਹੁਤ ਆ ਰਿਹਾ, ਸਾਰੇ ਪਰਿਵਾਰ ਨਾਲ ਜਾ ਰਹੇ ਅਸੀਂ, ਦੇਖੋ।
ਜੀ ਹਾਂ, ਸਾਰੇ ਪਰਿਵਾਰ ਨਾਲ ਜਾਇਆ ਜਾ ਰਿਹਾ। ਸੋ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਅੱਜ ਸਾਰੀ ਸਾਧ ਸੰਗਤ ਇਕੱਠੀ ਇਸ ਵਿਸ਼ੇਸ਼ ਟ੍ਰੇਨ 'ਚ ਜਾ ਰਹੀ ਹੈ?
ਸਾਨੂੰ ਜੀ ਬਹੁਤ ਅੱਛਾ ਲੱਗ ਰਿਹਾ। ਅਸੀਂ ਸਾਰੇ ਪਰਿਵਾਰ ਸਮੇਤ ਜਾ ਰਹੇ ਹਾਂ। ਬੱਚੇ ਬੜੇ ਖੁਸ਼ ਨੇ ਕਿ ਅਸੀਂ ਜਾ ਰਹੇ ਹਾਂ। ਚਲੋ ਬਾਕੀ ਵੇਖ ਕੇ ਸਾਰਾ ਮਾਹੌਲ ਸੰਗਤ ਨੂੰ ਸਾਨੂੰ ਕਾਫੀ ਠੀਕ ਲੱਗ ਰਿਹਾ।
ਸਾਂਸਦ ਕਿਰਨ ਖੇਰ ਨੇ ਇਸ ਮੌਕੇ ਰੇਲ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਤੇ ਰੇਲ ਗੱਡੀ ਨੂੰ ਹਰੀ ਝੰਡੀ ਵਿਖਾਈ।
ਜੇ ਅਸੀਂ ਅਰੇਂਜ ਵੀ ਕਰਾਈ ਹੈ ਟ੍ਰੇਨ, ਰੇਲਵੇ ਮਿਨਿਸਟਰੀ ਦਾ ਮੈਂ ਹਾਰਦਿਕ ਉਹਨਾਂ ਦੀ ਵਧਾਈ, ਉਹਨਾਂ ਨੂੰ ਸ਼ੁਕਰਗੁਜ਼ਾਰ ਹਾਂ, ਧੰਨਵਾਦ ਦਿੰਨੀ ਆ ਕਿਉਂਕਿ ਉਹਨਾਂ ਨੇ ਅਰੇਂਜ ਕਰਾਈ ਹੈ ਟ੍ਰੇਨ ਸਦਾਨੰਦ ਗੌੜਾ ਜੀ ਦੇ, ਤੇ ਯਾਤਰੀ ਜਾ ਰਹੇ ਨੇ। ਬੜੀ ਖੁਸ਼ ਹਾਂ ਮੈਂ ਕਿ ਮੈਂ ਆਈ ਹਾਂ ਇਹਨਾਂ ਨੂੰ ਸੀ ਆਫ ਕਰਨ। ਪਤਾ ਨਹੀਂ ਜੀ, ਜੇ ਮੰਗਣਗੇ ਤਾਂ ਜ਼ਰੂਰ ਆਉਣਗੇ, ਅਸੀਂ ਤਾਂ ਇੱਥੇ ਸੇਵਾ ਵਾਸਤੇ ਬੈਠੇ ਹਾਂ।